ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਵਿੱਚ ਠੰਡ ਦੇ ਮੌਸਮ ਦੀ ਸ਼ੁਰੂਆਤ ਤੋਂ ਬਾਅਦ ਪਹਿਲੀ ਧੁੰਦ ਨੇ ਦਸਤਕ ਦਿੱਤੀ। ਧੁੰਦ ਦੇ ਨਾਲ-ਨਾਲ ਠੰਡ ਨੇ ਵੀ ਜ਼ੋਰ ਫੜਿਆ ਹੈ। ਅਗਰ ਵਾਹਨਾਂ ਦੀ ਗੱਲ ਕੀਤੀ ਜਾਵੇ ਤੇ 2 ਤੋਂ 4 ਮੀਟਰ ਤੱਕ ਹੀ ਨਜ਼ਰ ਆਉਣ ਕਾਰਨ ਬਹੁਤ ਹੀ ਧੀਮੀ ਗਤੀ ਨਾਲ ਵਾਹਨ ਚੱਲ ਰਹੇ ਹਨ ਅਤੇ ਅਜਿਹੇ ਮੌਸਮ 'ਚ ਅਗਰ ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਤਦ ਹੀ ਘਰੋਂ ਬਾਹਰ ਨਿਕਲਿਆ ਜਾਵੇ।
ਗੁਰਨਾਮ ਸਿੰਘ, ਰਿਕਸ਼ਾ ਚਲਾਉਣਾ। ਧੁੰਦ ਤੇ ਬਹੁਤ ਜ਼ਿਆਦੀ ਆ ਤੇ ਲੱਭਦਾ ਹੀ ਕੱਖ ਨਹੀਂ, 2 ਫੁੱਟ ਤੋਂ ਬੰਦਾ ਨਹੀਂ ਲੱਭਦਾ ਤੇ ਇੰਨੀ ਧੁੰਦ ਆ ਬਹੁਤ ਜ਼ਿਆਦੀ। ਪਰੇਸ਼ਾਨੀ ਤੇ ਹੋਣੀ ਹੋਣੀ ਆ, ਗਾੜੀ ਲੱਭਦਾ ਹੀ ਗਾੜੀ ਕੱਖ ਨਹੀਂ ਤੇ ਪਰੇਸ਼ਾਨੀ ਤੇ ਹੋਣੀ ਹੋਣੀ ਆ। ਤੇ ਪਰੇਸ਼ਾਨੀ ਕੋਈ ਚੀਜ਼ ਵੀ ਵਿੱਚ ਵੱਜ ਸਕਦੀ ਆ। ਇਹ ਪਿਛਲੀ ਪਹਿਲੀ ਧੁੰਦ ਆ, ਸੰਗਰਾਂਦ ਤੇ ਵੀ ਪਈ ਵੈਸੇ, ਪਰ ਇੰਨੀ ਨਹੀਂ ਪਈ, ਥੋੜੀ ਪਈ ਆ, ਬਹੁਤ ਜ਼ਿਆਦੀ ਆ ਅੱਜ ਤੇ। ਮੈਂ ਸਵੇਰੇ ਮੈਨੂੰ ਜਦੋਂ ਸਵਾਰੀ ਦਾ ਫੋਨ ਵੀ ਆਇਆ, ਸਵਖਤੇ ਵੀ ਆਏ, ਰਾਤ ਆ ਜੇ, ਉਹ ਰਾਤ ਵੀ ਆਏ ਨਾ, ਮੈਂ ਉਹਦਾ ਨਿਕਲਿਆ ਸਵੇਰੇ 5:15 ਵਜੇ ਘਰੋਂ।
ਮੇਰਾ ਨਾਂ ਟਿੰਕੂ ਭਾਈ। ਸਵੇਰੇ ਅਸੀਂ 5:30 ਵਜੇ ਆਈਦਾ ਮਹਾਰਾਜ। ਸਵੇਰ ਦਾ ਅਸੀਂ ਹਾਰ ਲਾ ਕੇ ਬੈਠੇ ਦੇ ਆ, ਕੋਈ ਬੋਹਣੀ ਨਹੀਂ, ਕੋਈ ਕੁਛ ਨਹੀਂ, ਕੋਈ ਗਾਹਕ ਨਹੀਂ, ਕੋਈ ਕੁਛ ਨਹੀਂ ਆਉਂਦਿਆ ਜੀ। ਗੱਡੀਆਂ ਗੁੱਡੀਆਂ ਚਲਾਉਂਦੇ ਆਪਾਂ ਤਾਂ ਇਹੀ ਕਹਿੰਦੇ ਚਲੋ ਹੌਲੀ ਚਲਾਓ, ਵੇਖ ਕੇ ਚਲਾਓ। ਬਾਕੀ ਐਕਸੀਡੈਂਟ ਦਾ ਵੀ ਬੜਾ ਖਤਰਾ ਵਾ, ਸਭ ਕੁਛ ਹੋ ਸਕਦਾ। ਧੁੰਦ ਤੇ ਬਹੁਤ ਜ਼ਬਰਦਸਤ ਆ, ਅੱਜ ਪਹਿਲੀ ਧੁੰਦ ਆ ਮਹਾਰਾਜ।
ਹੀਰਾ ਲਾਲ ਜੀ, ਬੜੀ ਪਰੇਸ਼ਾਨੀ ਆ ਜੀ। ਮੈਂ ਤੇ ਸਾਈਕਲ ਤੇ ਮਜ਼ੇ ਮਜ਼ੇ ਆਇਆ। ਬਹੁਤ ਪਰੇਸ਼ਾਨੀ ਆ ਲੋਕਾਂ ਨੂੰ, ਬਹੁਤ ਜ਼ਿਆਦਾ ਧੁੰਦ ਆ ਜੀ ਹੈਗੀ, ਲਾਗੋਂ ਨਹੀਂ ਬੰਦਾ ਦਿਸਣ ਡਿਆ ਰਾ, ਕੋਈ ਗੱਡੀ ਨਹੀਂ ਦੇਖਦੀ ਲਾਗੋਂ। ਆਪਣੇ ਧਿਆਨ ਨਾਲ ਚਲਾਉਣ ਗੱਡੀਆਂ। ਅਸੀਂ ਤੇ ਕਹਿੰਦੇ ਵੀ ਬਹੁਤ ਆਸਤੇ ਜਾਣਾ ਚਾਹੀਦਾ, ਲਾਈਟਾਂ ਜਗਾ ਕੇ ਜਾਣਾ ਚਾਹੀਦਾ, ਕਿਸੇ ਨੂੰ ਪਤਾ ਲੱਗੇ ਬਈ ਅੱਗੋਂ ਚੀਜ਼ ਆ ਰਹੀ ਆ। ਆਹ ਵੇਖੋ, ਲਾਗੋਂ ਰੇੜਾ ਨਹੀਂ ਦਿਸਣ ਡਿਆ।
ਬਟਾਲਾ ਤੋਂ ਵਿੱਕੀ ਮਲਿਕ ਦੀ ਖਾਸ ਰਿਪੋਰਟ।